ਭਾਈ ਗੁਰਦਾਸ ਜੀ ਨੂੰ ਸੰਗਤਾਂ ਨੇ ਸਵਾਲ ਕੀਤਾ, ਗੁਰੂ ਅਰਜਨ ਪਾਤਸ਼ਾਹ ਬੈਠੇ, ਕਹਿੰਦੇ ਜੀ ਕੱਚੀ ਬਾਣੀ ਲੋਕ ਲਿਖੀ ਜਾਂਦੇ, ਦੂਜਾ ਤੀਜਾ ਮਿਹਰਬਾਨ ਵਰਗੇ ਜੀ, ਸਾਨੂੰ ਕਿੱਦਾਂ ਪਤਾ ਲੱਗੇ? ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਵੀ ਦਾਰਸ਼ਨਿਕ ਭਾਈ ਗੁਰਦਾਸ ਨੇ ਇਹ ਉੱਤਰ ਦੇਣ। ਹੁਣ ਉੱਥੇ ਭਾਈ ਗੁਰਦਾਸ ਜੀ ਨੂੰ ਖੜੇ ਕੀਤਾ, ਜੀ ਇੰਨੀ ਕੱਚੀ ਬਾਣੀ ਲਿਖ ਦਿੱਤੀ, ਕਿਵੇਂ ਨਿਰਣਾ ਕਰੀਏ? ਹੁਣ ਉਹਨਾਂ ਨਾਲ ਲੜਨ ਨਹੀਂ ਜਾਣਾ, ਆਪਾਂ ਆਪਣਾ ਬਚਾਅ ਕਰਨਾ ਹੈ। ਹੁਣ ਜਦੋਂ ਅੱਜ ਸਿੱਖ ਲੜਨ ਤੁਰ ਪੈਂਦੇ, ਮੋਦੀ ਇੱਦਾਂ, ਉਹ ਸਰਕਾਰਾਂ ਇੱਦਾਂ ਉੱਦਾਂ, ਆਪ ਆਪਣਾ ਆਪਾਂ ਸੇਫਟੀ ਕਦੀ ਕੀਤੀ ਨਹੀਂ, ਆਪਾਂ ਸਗੋਂ ਗਾਂਹ ਹੋ ਕੇ ਖਲੋ ਜਾਂਦੇ ਉਹਨਾਂ ਦੇ। ਭਾਈ ਗੁਰਦਾਸ ਜੀ ਨੇ ਸਮਝਾਇਆ, ਸਤਿਗੁਰੂ ਮਹਾਰਾਜ ਤੁਹਾਡੀ ਕਿਰਪਾ ਹੋਵੇ ਉੱਤਰ ਦੇ ਦਿੰਦੇ। ਕਹਿੰਦੇ ਜੀ ਜਿਵੇਂ ਘਰ ਵਾਲੀ ਪਤਨੀ ਹੋਵੇ ਅੰਦਰ ਬੈਠੀ, ਬਾਹਰ ਦਸ ਗਿਆਰਾਂ ਬੰਦੇ ਗੱਲ ਕਰਦੇ ਨੇ, ਵਿੱਚ ਉਹਦਾ ਪਤੀ ਵੀ ਬੈਠਾ ਹੈ। ਹੁਣ ਜਦੋਂ ਉਹਦਾ ਪਤੀ ਗੱਲ ਕਰਦਾ, ਘਰ ਵਾਲੀ ਨੂੰ ਪਤਾ ਹੈ ਕਿ ਮੇਰੇ ਪਤੀ ਦੀ ਆਵਾਜ਼ ਹੈ। ਉਹ ਜਦੋਂ ਪਤੀ ਅੰਦਰ ਆਉਂਦਾ, ਉਹ ਦੱਸ ਦਿੰਦੀ ਤੁਸੀਂ ਆਹ ਗੱਲਾਂ ਕੀਤੀਆਂ। ਹੁਣ ਉੱਥੇ ਬੋਲਦੇ ਤੇ ਦਸ ਗਿਆਰਾਂ ਬੰਦੇ ਨੇ, ਪਰ ਉਹਨੂੰ ਕਿਵੇਂ ਨਿਰਣਾ ਹੋ ਗਿਆ? ਕਿਉਂਕਿ ਉਹਨੂੰ ਪਛਾਣ ਹੈ ਆਪਣੇ ਪਤੀ ਦੀ ਆਵਾਜ਼ ਦੀ। ਹੁਣ ਫੋਨ ਕਰਕੇ ਕਈ ਠੱਗ ਵੀ ਕਹਿ ਦਿੰਦੇ ਮੈਂ ਤਾਇਆ ਬੋਲਦਾ ਤੁਹਾਡਾ। ਉਹ ਕਈ ਤੇ ਪੈਸੇ ਪਾ ਦੇਣਗੇ ਉਹਨੂੰ ਵੀ ਦੋ ਲੱਖ ਰੁਪਈਆ ਪਾ ਦਈਏ, ਤਾਏ ਨੇ ਕਦੀ ਪਹਿਲਾਂ ਮੰਗੇ ਨਹੀਂ। ਫਿਰ ਉਹ ਪੁਲਿਸ ਦਫ਼ਤਰ ਜਾਂਦੇ ਨੇ, ਉਹ ਕਹਿੰਦੇ ਜੀ ਦੋ ਲੱਖ ਦੀ ਠੱਗੀ ਵੱਜ ਗਈ। ਕਹਿੰਦੇ ਕਿੱਦਾਂ? ਕਹਿੰਦੇ ਤਾਏ ਦਾ ਫੋਨ ਆਇਆ ਸੀ। ਤੇ ਜਿਹੜੇ ਆਵਾਜ਼ ਪਛਾਣਦੇ ਉਹ ਕਹਿੰਦੇ ਨਹੀਂ ਇਹ ਫਰਾਡ ਹੈ। ਉਹ ਅੱਗੋਂ ਕਈ ਤਰ੍ਹਾਂ ਦੀਆਂ ਗੱਲਾਂ ਬਣਾ ਕੇ ਵੀਡੀਓ ਬਣਾ ਲੈਂਦੇ, ਉਹ ਉਹਨਾਂ ਨੂੰ ਉਲਝਾ ਲੈਂਦੇ ਠੱਗਾਂ ਨੂੰ ਹੀ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਦੁਨੀਆ ਤੇ ਨਕਲੀ ਜ਼ਿਆਦਾ ਤੇ ਅਸਲੀ ਇੱਕੋ ਹੀ ਹੈ। ਆਖੋ ਸਤਿਨਾਮ ਸ੍ਰੀ। ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਆਇਆ ਤੇ ਬਾਈ ਉਹਨਾਂ ਮੋਰ ਤੋਤਿਆਂ ਵਾਲੀਆਂ ਚਾਦਰਾਂ ਕੱਢੀਆਂ ਹੋਈਆਂ ਥੱਲੇ ਵਿਛਾਈਆਂ, ਉਹਨਾਂ ਨੇ ਸਿਰਹਾਣੇ ਗਦੇਲਾ ਲਿਆ, ਇੱਕ ਬਾਂਹ ਗਦੇਲੇ ਤੇ ਰੱਖੀ, ਇੱਕ ਲੱਤ ਇਕੱਠੀ ਕੀਤੀ, ਇੱਕ ਸਿੱਧੀ ਕੀਤੀ, ਲੰਮੇ ਚੋਲੇ, ਇੱਕ ਹੱਥ 'ਚ ਮਾਲਾ, ਉਸੇ ਚੋਲੇ ਦੇ ਰੰਗ ਦੀ ਔਰ ਦਮਾਲੇ ਦੇ ਰੰਗ ਦੀ ਮਾਲਾ ਗਲ 'ਚ। ਭਾਈ ਮੱਖਣ ਸ਼ਾਹ ਕਹਿੰਦਾ ਨਹੀਂ ਇਹ ਗੁਰੂ ਨਹੀਂ ਹੋ ਸਕਦਾ। ਪਰ ਇਹ ਨਹੀਂ ਕਿ ਪੰਜ ਮੋਹਰਾਂ ਨਹੀਂ ਰੱਖੀਆਂ, ਰੱਖੀਆਂ ਉਹਨਾਂ ਨੂੰ ਵੀ, ਉਹ ਬੋਲੋ ਤੇ ਸਹੀ, ਕੁਝ ਕਹੋ ਤੇ ਸਹੀ। ਪਰ ਜਦੋਂ ਉਹਨਾਂ ਗੱਲ ਹੀ ਕੋਈ ਨਹੀਂ ਆਖੀ ਤੇ ਭਾਈ ਮੱਖਣ ਸ਼ਾਹ ਉੱਥੋਂ ਚਲਿਆ ਗਿਆ। ਗੁਰਮੁਖ ਪਿਆਰੋ, ਨਕਲੀ ਬਹੁਤ, ਅਸਲੀ ਇੱਕੋ ਹੀ ਹੈ, ਪਰ ਉਹ ਜਿਹੜੀ ਆਪਾਂ ਆਵਾਜ਼ ਹੈ ਨਾ ਗੁਰੂ ਦੀ, ਉਹ ਸਾਡੇ ਕੰਨ 'ਚ ਪੈਂਦੀ ਰਵੇ ਤੇ ਸਾਨੂੰ ਪਤਾ ਲੱਗ ਜਾਣਾ ਆਹ ਸ਼ਬਦ ਮੇਰੇ ਗੁਰੂ ਦਾ ਹੈ। ਆਖੋ ਸਤਿਨਾਮ ਸ੍ਰੀ, ਇਹ ਬਚਨ ਮੇਰੇ ਗੁਰੂ ਦਾ ਹੈ। ਨਹੀਂ ਤਾਂ ਦੂਜੇ ਕਹਿੰਦੇ ਨੇ ਗੁਰੂ ਗ੍ਰੰਥ 'ਚ ਨਹੀਂ ਹੋ ਸਕਦਾ, ਗੁਰੂ ਸਰੀਰ 'ਚ ਹੋਣਾ ਚਾਹੀਦਾ। ਉਹ ਕਹਿੰਦੇ ਕਿਉਂ? ਕਹਿੰਦੇ ਜੀ ਗੁਰੂ ਕੰਨ 'ਚ ਮੰਤਰ ਦਿੰਦਾ ਹੈ ਤੇ ਕੰਨ 'ਚ ਉਹ ਕਹਿੰਦਾ ਮੈਂ ਹੀ ਦਊਂਗਾ ਮੰਤਰ ਫਿਰ। ਤੇ ਸਤਿਗੁਰੂ ਮਹਾਰਾਜ ਨੇ ਐਸ ਕੰਨ ਦੀ ਤੇ ਗੱਲ ਕੀਤੀ ਨਹੀਂ, ਇਹ ਤੇ ਦੋ ਦੋ ਸਾਰਿਆਂ ਦੇ ਖੁੱਲ੍ਹੇ ਨੇ, ਪਰ ਆਖੇ ਕੌਣ ਲੱਗਦਾ ਹੈ? ਮਾਂ ਪਿਓ ਦੇ ਚਾਰ ਪੁੱਤਰ ਨੇ, ਇੱਕ ਆਖੇ ਲੱਗਦਾ ਤੇ ਤਿੰਨ ਨਹੀਂ, ਉਹ ਬੋਲੇ ਥੋੜ੍ਹਾ ਨੇ। ਉਹਨਾਂ ਨੇ ਵੀ ਗੱਲਾਂ ਸੁਣੀਆਂ ਪਰ ਇੱਕ ਨੇ ਮੰਨ ਲਈ। ਸਤਿਗੁਰੂ ਮਹਾਰਾਜ ਕਹਿੰਦੇ ਸੁਣਨਾ ਤੇ ਮੰਨਣਾ ਇਹ ਮੰਨਣਾ ਜਿਹੜਾ ਸਭ ਤੋਂ ਵੱਡਾ ਹੈ, ਸੁਣ ਕੇ ਕੱਢ ਦਿੱਤੀ ਗੱਲ ਉਹ ਤੇ ਜ਼ੀਰੋ ਹੋ ਗਿਆ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਮੁਖ ਫਿਰ ਚਿੱਤ ਲਾ ਕੇ ਨਾਮ ਜਪਣਾ ਹੈ, ਉਹਦੇ ਹੁਕਮ ਨੂੰ ਇਨ ਬਿਨ ਮੰਨ ਲੈਣਾ ਹੈ, ਤੇ ਫਿਰ ਪਤਾ ਲੱਗੇਗਾ ਆਹ ਸ਼ਬਦ ਸਾਡੇ ਗੁਰੂ ਸਾਹਿਬ ਦਾ ਹੈ, ਆਹ ਬਚਨ ਸਾਡੇ ਗੁਰੂ ਸਾਹਿਬ ਨੇ ਆਖਿਆ ਤੇ ਇਹ ਨਹੀਂ ਆਖਿਆ, ਉੱਥੇ ਨਿਰਣਾ ਕਰ ਦਿਆਂਗੇ ਆਪਾਂ। ਨਹੀਂ ਤੇ ਅਸੀਂ ਗਲਤ ਕਈ ਡੇਰਿਆਂ ਤੇ ਇਸੇ ਕਰਕੇ ਲੱਗੇ ਹੋਏ ਵੀ ਸ਼ਾਇਦ ਗੁਰੂ ਨੇ ਇਹ ਆਖਿਆ ਹੋਣਾ ਹੈ, ਜੇ ਕਹਿੰਦੇ ਨੇ ਤੇ ਗੁਰੂ ਸਾਹਿਬ ਨੇ ਆਖਿਆ ਹੋਣਾ ਹੈ। ਪਰ ਮਸਕੀਨ ਜੀ ਕਹਿੰਦੇ ਉਹ ਬਾਣੀ ਤੁਸੀਂ ਖਸਮ ਦੀ ਪੜ੍ਹਦੇ ਜੇ ਤੇ ਖਸਮ ਆਪ ਬਣ ਕੇ ਬਹਿ ਗਏ। ਆਖੋ ਸਤਿਨਾਮ ਸ੍ਰੀ। ਉਹ ਗ੍ਰੰਥ ਸਾਹਿਬ ਸਾਡੇ ਸਿੱਖ ਕਹਿਣਗੇ ਜੀ ਉਹ ਗ੍ਰੰਥ ਸਾਹਿਬ ਚੋਂ ਹੀ ਉਪਦੇਸ਼ ਦਿੰਦੇ, ਹੋਰ ਕਾਹਦੇ ਚੋਂ ਦੇਣ, ਉਹਨਾਂ ਕੋਲ ਕੀ ਹੈ? ਨਾ ਕੋਈ ਇਤਿਹਾਸ, ਨਾ ਕੋਈ ਪੰਕਤੀ, ਨਾ ਕੋਈ ਸ਼ਬਦ, ਨਾ ਕੋਈ ਗੱਲ, ਨਾ ਬਾਤ। ਉਹ ਇਸੇ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਹਾਰਾ ਲੈ ਕੇ ਮੁਖੀ ਆਪ ਬਣ ਕੇ ਬਹਿ ਗਏ। ਸਾਹਿਬ ਆਖਦੇ ਪਈ ਤੂੰ ਉਸ ਕਰਤੇ ਪੁਰਖ ਦੇ ਸ਼ਬਦ ਦੀ ਪਛਾਣ ਕਰ। ਸਾਹਿਬ ਆਖਦੇ ਜਿਹੜਾ ਮਨੁੱਖ ਚੇਤੇ ਵਿੱਚ ਨਾਮ ਨੂੰ ਰੱਖਦਾ ਉਹਦਾ ਅੰਤਮ ਸਮਾਂ ਸੁੱਖਾਂ ਦੇ ਸਹਿਤ ਹੋ ਜਾਂਦਾ ਹੈ।